ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਸੋ ਮਿੱਤਰੋ, ਅੱਜ ਤੁਹਾਡੇ ਵਾਸਤੇ 9 ਬੱਚੀਆਂ ਦਿਖਾਉਣ ਲੱਗਾ, ਜਿਨ੍ਹਾਂ 'ਚੋਂ ਤੁਹਾਨੂੰ 5 ਜਰਸੀ ਨਸਲ ਦੀਆਂ ਬੱਚੀਆਂ ਮਿਲਣਗੀਆਂ ਤੇ 4 ਤੁਹਾਨੂੰ ਮਿਲਣਗੀਆਂ HF ਨਸਲ ਦੀਆਂ। ਸਾਰੇ ਬੱਚੇ ਮਤਲਬ ਇੱਕ ਤੋਂ ਇੱਕ ਵੱਧ ਕੇ ਸ਼ੌਕੀਨ ਆ ਪੂਰੇ, ਤੇ ਪਿਓਰ ਬਰੀਡ ਜਰਸੀ 'ਚ ਮਿਲ ਜਾਣਗੇ ਤੁਹਾਨੂੰ, ਤੇ 4 ਤੇ ਤੁਹਾਨੂੰ HF ਨਸਲ ਦੀਆਂ ਬੱਚੀਆਂ ਮਿਲਣਗੀਆਂ। ਟੋਟਲ 9 ਨਗ ਹੋਣਗੇ। ਵੀਡੀਓ ਪੂਰੀ ਗੌਰ ਨਾਲ ਦੇਖਣੀ ਹੈ। ਜਿਹੜਾ ਤੁਹਾਨੂੰ ਨਗ ਪਸੰਦ ਆਊਗਾ, ਬਾਈ ਨੇ ਦਿੱਤੇ ਹੋਏ ਨੰਬਰ ਤੇ ਸੰਪਰਕ ਕਰ ਲੂਗਾ। ਬਰੀਡ ਵਾਲੇ ਪੱਖ ਤੋਂ ਚੰਗੀਆਂ ਬੱਚੀਆਂ ਨੇਗੀਆਂ। ਤੇ ਬਾਕੀ ਬੇਨਤੀ ਹੈ ਕਿ ਆਪਣੇ ਚੈਨਲ Bhag Singh Farm ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤੇ ਕਿਸੇ ਵੀ ਭਰਾ ਨੇ ਕੋਈ ਇੱਦਾਂ ਦੀ ਵੀਡੀਓ ਬਣਾਉਣੀ ਆ ਤਾਂ ਆਪਣਾ ਨੰਬਰ ਨੋਟ ਕਰ ਲਓ ਜੀ, 8360462501 ਆਪਣਾ ਸੰਪਰਕ ਨੰਬਰ ਆ ਜੀ। ਬਾਕੀ ਬਾਈ ਨਾਲ ਗੱਲਬਾਤ ਕਰਨਾ ਵੀ ਕੀ ਕੀ ਡਿਟੇਲ ਹੈਗੀ। ਸੋ ਪਹਿਲਾਂ ਵੀਡੀਓ ਪੂਰੀ ਗੌਰ ਨਾਲ ਦੇਖ ਕੇ ਫੇਰ ਬਾਈ ਨਾਲ ਗੱਲਬਾਤ ਕਰਨੀ ਆ। ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਠੀਕ ਠਾਕ ਹੋ ਜੀ?
ਹਾਂਜੀ, ਵਧੀਆ।
ਨਾਮ ਤੇ ਐਡਰੈਸ ਬੋਲ ਦਈਏ।
ਨਾਮ ਜਗਦੀਪ ਸਿੰਘ ਜੀ।
ਹਾਂਜੀ।
ਐਡਰੈਸ ਆਪਣਾ ਜੈਤੋ ਸ਼ਹਿਰ ਆ ਵੀਰੇ ਜ਼ਿਲ੍ਹਾ ਫਰੀਦਕੋਟ ਆ।
ਜੀ, ਠੀਕ ਹੈ।
ਤੇ ਜੈਤੋ ਆ ਕੇ ਬਾਜਾਖਾਨਾ ਰੋਡ ਤੇ ਆਪਣਾ ਘਰ ਹੈ ਜੀ।
ਤੇ ਮੋਬਾਈਲ ਨੰਬਰ?
ਮੋਬਾਈਲ ਨੰਬਰ 9781815150 ਜੀ।
ਤੇ 21 ਤਰੀਕ 6ਵਾਂ ਮਹੀਨਾ 2025 ਇਹ ਤਰੀਕ ਆ।
ਹਾਂਜੀ,
ਤੇ ਆਪਾਂ ਪਹਿਲਾਂ ਇੱਥੋਂ ਸਟਾਰਟ ਕਰ ਲਈਏ ਨਾ।
ਹਾਂਜੀ ਹਾਂਜੀ।
ਕਿੰਨੀ ਕੁ ਉਮਰ ਦੀ ਲਗਭਗ ਵੱਛੀ ਆ ਇਹ?
ਇਹ ਵੀਰੇ ਦੰਦੋਂ ਕੱਚੀ ਖੀਰੀ ਆ, 9 ਕੁ ਮਹੀਨੇ ਉਮਰ ਹੀ ਆ ਵੱਛੀ ਦੀ।
ਦੰਦੋਂ ਬਿਲਕੁਲ ਖੀਰੀ ਆ ਗਈ।
ਹਾਂਜੀ।
ਫੇਸ ਕੁਆਲਿਟੀ ਮਿੱਤਰੋ ਚੈੱਕ ਕਰ ਸਕਦੋਗੇ, ਵਧੀਆ ਸੰਭੀ ਪਲੀ ਵੱਛੀ ਆਇਆ। ਮੰਨ ਕੇ ਚੱਲੋ ਵੀ ਮਹੀਨਾ 2 ਮਹੀਨੇ ਚ ਵੱਛੀ ਜਿਹੜੀ ਹੈ ਟੀਕਾ ਭਰਾਉਣ ਦੇ ਬਿਲਕੁਲ ਕਾਬਲ ਆ ਗਈ ਨਾ।
ਟੀਕਾ ਲੈਣ ਦੇ ਬਿਲਕੁਲ ਕਾਬਲ ਆ ਜੀ।
ਹਾਂ, ਰੰਗ ਬੰਨ ਅਤੇ ਪ੍ਰਿੰਟ ਵਾਲੇ ਪੱਖ ਤੋਂ ਬੜੀ ਚੰਗੀ ਆ, ਤੇ ਬਾਕੀ ਜਿੰਦ ਜਾਨ 'ਚ ਵੱਛੀ ਚੰਗੀ ਆ ਨਾ, ਕੋਈ ਲਿੱਸੀ ਲਾਮੀ ਨਹੀਂ ਹੈਗੀ, ਬਾਹਲੀ ਖੋਰ ਜਗ੍ਹਾ ਚੰਗੀ ਵੱਛੀ ਆ ਕੁੱਲ ਮਿਲਾ ਕੇ ਜਾਨ ਵਾਲੀ। ਤੇ ਕੀ ਰੇਟ ਰੂਟ ਕਰਾਂਗੇ ਭਰਾ ਫਿਰ ਆਪਾਂ ਇਹ ਵੱਛੀ ਦਾ?
ਇਹਦਾ ਵੀਰੇ 28,000 ਮੁੱਲ ਆ।
ਮੁੱਲ 28 ਆ, 28 'ਚ ਵਾਧਾ ਘਾਟਾ ਹੋ ਜਾਊਗਾ।
ਹਾਂ, ਮਾਨ ਤਾਨ ਕਰਾਂਗੇ।
ਕਿਸੇ ਬੱਚੇ ਜਿੰਨਾ ਮੁੱਲ ਹੋਊਗਾ ਫਿਕਸ ਕਿਸੇ ਦਾ ਨਹੀਂ ਹੋਊਗਾ। ਮਾਨ ਤਾਂ ਤੁਹਾਡਾ ਹਾਂ, ਤੁਹਾਡੀ ਹਿੰਮਤ ਆ ਵੀ ਜਿੰਨੀ ਘਸਾਈ ਕਰ ਲਓਗੇ, ਜਿੰਨਾ ਘੱਟ ਕਰਾ ਲਓਗੇ ਬਾਈ ਨੂੰ, ਓਨਾ ਕੁ ਤੁਸੀਂ ਕਰਾ ਸਕਦੇ ਹੋਗੇ।
ਪੂਰੀ ਕੁਆਲਿਟੀ ਵਾਲੀ ਜਾਤ ਬਰੀਡ ਦੀ ਅੱਛੀ।
ਫਿਲਹਾਲ ਦੀ ਘੜੀ ਜਿਹੜਾ ਮੁੱਲ ਇਹਦਾ 28,000 ਬਾਈ ਨੇ ਕੀਤਾ ਹੈਗਾ। ਦੰਦੋਂ ਬਿਲਕੁਲ ਖੀਰੀ ਹੈਗੀ। ਤੇ ਇੱਥੋਂ ਤੁਹਾਨੂੰ ਵੱਛੀ ਥਣਾਂ ਤੇ ਜਿਹੜੀ ਝਾਕ ਮਰਵਾ ਦੇਣਾ ਮੈਂ, ਇੱਥੋਂ ਚੈੱਕ ਕਰ ਲਓ। ਥਣ ਵੱਛੀ ਦੇ ਬਿਲਕੁਲ ਚਾਰ ਹੀ ਨੇਗੇ, ਸੋਹਣੇ ਗਾਇ ਵਿੱਚ ਲੱਗੇ ਹੋਏ ਨੇਗੇ। ਤੇ 2 ਨੰਬਰ ਵੱਛੀ ਆ ਗਈ, ਇਹ ਕਿੰਨੀ ਕੁ ਉਮਰ ਚ ਆ ਗਈ?
ਇਹਦੀ ਵੀਰੇ 15-16 ਮਹੀਨੇ ਉਮਰ ਆ।
1.25 ਸਾਲ ਦੇ ਘਰਾਂ ਚ ਵੜ ਗਈ, 1.25 ਸਾਲ ਦੇ ਨਾ। ਤੇ ਰੰਗ ਬੰਨ ਇਹਦਾ ਵੀ ਚੰਗਾ ਗਾ। ਲੈ ਚੱਲ ਵੀਰੇ। ਕੱਦ ਕਾਠ ਇਹਦਾ ਪਹਿਲਾਂ ਵਾਲੀ ਵੱਛੀ ਜਿੰਨੀ ਹੈਗਾ ਤੇ ਓਨਾ ਕੀ ਵਜਨ ਹੈਗਾ ਲਗਭਗ, ਉਹੀ ਕੁਆਲਿਟੀ ਆ ਗਈ ਲਗਭਗ ਜੀ। ਤੇ ਪ੍ਰਿੰਟ ਪ੍ਰਿੰਟ ਸਾਹਮਣੇ, ਫੇਸ ਕੁਆਲਿਟੀ ਤੋਂ ਕੰਨ ਕੁੰਨ ਵੀ ਚੰਗਾ ਗਾ ਵੱਛੀ ਦਾ। ਤੇ ਇਹਦਾ ਫਿਰ ਮੁੱਲ ਕਿੰਨਾ ਕਰਾਂਗੇ?
ਇਹਦਾ 23,000 ਰੁਪਏ ਮੁੱਲ ਆ ਜੀ।
ਇਹਦਾ 23 23 ਚ ਵਾਧਾ ਘਾਟਾ ਹੋ ਜੂ ਨਾ।
ਹਾਂ, ਮਾਨ ਤਾਨ ਕਰ।
ਠੀਕ ਆ। ਇੱਕ ਨੰਬਰ ਦਾ ਸੀਗਾ ਮੁੱਲ 28,000, 2 ਨੰਬਰ ਵੱਛੀ ਦਾ ਮੁੱਲ ਕੀਤਾ ਬਾਈ ਨੇ 23,000 ਰੁਪਈਆ।
ਟੀਕਾ ਲੈਣ ਦੇ ਬਿਲਕੁਲ ਕਾਬਲ ਆ।
23 ਚ ਤੁਹਾਨੂੰ ਮਾਣ ਤਾਣ ਤੁਹਾਡਾ ਵਧੀਆ ਹੋ ਜਾਊਗਾ। ਠੀਕ ਹੈ। ਤੇ ਬਾਕੀ ਤੁਹਾਨੂੰ ਬੰਨ ਕੇ ਆਪਾਂ ਜਿਹੜੀ ਥਣਾਂ ਦੀ ਬਣਤਰ ਉਹ ਤੁਹਾਨੂੰ ਚੈੱਕ ਕਰਾ ਦੇਣਾ ਹੈਗੇ। ਥੋੜ੍ਹਾ ਹਾਂ, ਇੱਥੋਂ ਦੇਖ ਲਓ, ਥੋੜ੍ਹਾ ਡਰ ਜਾਂਦਾ ਬਸ, ਕੋਈ ਗੱਲ ਨਹੀਂ।
ਥਣ ਬਹੁਤ ਸੋਹਣਾ ਲੱਗਿਆ ਜੀ।
3 ਨੰਬਰ ਵੱਛੀ ਕਿੰਨੀ ਉਮਰ ਦੀ ਹੈ?
ਇਹ 7 ਕੁ ਮਹੀਨੇ 8 ਮਹੀਨੇ ਉਮਰ ਆ ਜੀ ਇਹਦੀ।
7-8 ਮਹੀਨਿਆਂ ਦੀ।
ਹਾਂਜੀ।
ਠੀਕ ਹੈ। ਵੱਛੀ ਮਿੱਤਰ ਇਹ ਵੀ ਕੱਦ ਲਗਭਗ ਇਹਦਾ ਵੀ ਓਨਾ ਕੀ ਹੈਗਾ, ਬਸ ਥੋੜ੍ਹਾ ਉਹਨਾਂ ਨਾਲੋਂ ਥੋੜ੍ਹਾ ਸਰੀਰ ਪਤਲਾ, ਕਿਉਂਕਿ ਉਮਰ ਨੇ ਨਹੀਂ ਉਹਨਾਂ ਨਾਲੋਂ, ਇਸ ਕਰਕੇ ਥੋੜ੍ਹਾ ਸਰੀਰ ਜ਼ਰੂਰ ਪਤਲਾ ਗਾ। ਤੇ ਰੰਗ ਪ੍ਰਿੰਟ ਚੰਗੀ ਕੁਆਲਿਟੀ ਦੀ ਵੱਛੀ ਆ ਗਈ ਕੁੱਲ ਮਿਲਾ ਕੇ। ਤੇ ਲੰਬਾਈ ਲੰਬੂਈ ਵੱਛੀ ਦੀ ਬੇਲ ਬੂਲ ਵੀ ਚੰਗੀ ਆ। ਇੱਥੋਂ ਖੜੀ ਤੇ ਜੱਜਮੈਂਟ ਕਰ ਲਿਓ। ਪਤਲੀ ਚਮੜੀ ਤੇ ਲੰਬੀ ਧੌਣ ਚ ਆ ਗਈ। ਇਹਦਾ ਫਿਰ ਕੀ ਰੇਟ ਕਰਾਂ 3 ਨੰਬਰ ਵੱਛੀ ਦਾ ਆਪਾਂ ਬਈ?
ਇਹਦਾ 18,000 ਰੁਪਏ।
ਇਹਦਾ 18,000। 3 ਨੰਬਰ ਵੱਛੀ ਦਾ 18,000 ਤੁਹਾਡਾ ਮਾਣ ਤਾਣ ਜੂਗਾ।
ਬਾਈ ਦੇ ਰੇਟ ਹਮੇਸ਼ਾ ਵਿੱਚ ਹੀ ਹੁੰਦੇ ਵੀਡੀਓ ਦੇ ਤੇ ਹੁੰਦੇ ਵੀ ਬਿਲਕੁਲ ਜਾਇਜ਼ ਨੇ ਨਾ, ਕੋਈ ਬਹੁਤੇ ਖਾਸ ਬਾਈ ਰੇਟ ਨਹੀਂ ਕਰਦਾ। ਬਾਕੀ ਜਿੰਨੇ ਕਰਦਾ ਚ ਮਾਨਤਨ ਤਕਰੀਬਨ ਸਾਰਿਆਂ ਦਾ ਹੋ ਹੀ ਜਾਂਦਾ ਹੈਗਾ ਨਾ। ਇਹ ਸੀਗੀ 3 ਨੰਬਰ। ਅੱਗੇ ਆ ਗਈ 4 ਨੰਬਰ ਬੱਚੀ ਹੋਈ ਆਪਣੇ ਕੋਲ ਨਾ। ਇਹ ਕਿੰਨੀ ਕੁ ਉਮਰ ਦੀ ਆ ਗਈ?
ਇਹ 7 ਕੁ ਮਹੀਨਿਆਂ ਦੀ।
ਠੀਕ, ਇਹ ਵੀ 7 ਕੁ ਮਹੀਨਿਆਂ ਦੀ ਹੈ। ਠੀਕ ਹੈ, ਲੈ ਚੱਲੋ ਤੋਰ ਕੇ ਦਿਖਾ ਦੇਣਾ ਆਪਾਂ। ਕੱਦ ਕਾਠ ਵਾਲੇ ਪੱਖ ਤੋਂ ਲਗਭਗ ਪਹਿਲਾਂ 4 ਬੱਚੀਆਂ ਬਰਾਬਰ ਜੀ ਆ ਗਈਆਂ, 19-21 ਦਾ ਹੀ ਫਰਕ ਹੋਣਾਗਾ। ਤੇ ਚਮਕ ਦਮਕ ਸਰੀਰ ਦੀ ਤੇ ਰੰਗ ਪ੍ਰਿੰਟ ਸਾਰਿਆਂ ਬੱਚਿਆਂ ਦੇ ਚੰਗੇ ਆ ਗਏ। ਇੱਥੋਂ ਤੁਹਾਨੂੰ ਫੇਸ ਕੁਆਲਿਟੀ ਆਪਾਂ ਚੈੱਕ ਕਰਵਾ ਦੇਣਾ। ਖਿਲਾੜੀ ਕਿਹੜਾ ਲੰਮਾ
ਵੀਰੇ 9 ਬੱਚੇ ਆਪਣੇ, ਨੌਵਾਂ ਦੇ ਵਿੱਚ ਕਿਸੇ ਦੀ ਵੀ ਫੋੜ ਛਾਂਗ ਨਹੀਂ, ਸਾਰੀਆਂ ਦੇ ਚਾਰ ਚਾਰ ਹੀ ਥਾਣਾ।
ਸਾਰਾ ਚੱਤ ਥਣ ਹੋਣਗੇ ਨਾ, ਵਧੀਆ ਲੰਬੇ ਥਣ ਹੋਣਗੇ, ਗਿਆ ਉਹਦੇ ਵਿੱਚ ਥਣ ਹੋਣਗੇ ਤੇ ਸਾਰਿਆਂ ਬੱਚਿਆਂ ਚਾਰ ਚਾਰ ਥਣ ਹੋਣਗੇ।
ਹਾਂਜੀ।
ਤੇ ਇਹਦਾ
ਇਹਦਾ 16,000 ਰੁਪਏ ਮੁੱਲ ਹੈ ਜੀ।
16, 15 ਕਰ ਦਈਏ?
ਹਾਂਜੀ। 15 ਦੇ ਦਾਂਗੇ ਜੀ।
ਚਲ 15 ਕਰ ਦਿੰਦੇ ਮੁੱਲ ਆਪਾਂ ਇਹਦਾ। 3 ਨੰਬਰ ਦਾ 18 ਸੀਗਾ। ਤੇ ਅੱਗੇ ਕੀ ਆਪਣੇ ਕੋਲ 5 ਨੰਬਰ ਜਰਸਾਂ ਚ ਪਹਿਲਾ ਨੰਬਰ ਤੇ ਟੋਟਲ ਚ 5 ਨੰਬਰ ਆ ਨਾ ਆਪਣਾ।
ਹਾਂਜੀ ਹਾਂਜੀ।
ਕਿੰਨੀ ਕੁ ਉਮਰ ਦੀ ਆ ਗਈ?
ਇਹਦੀ ਵੀਰੇ 14 ਮਹੀਨੇ ਉਮਰ।
ਫੇਸ ਕੁਆਲਿਟੀ ਬੜੀ ਚੰਗੀ ਆ ਨਾ ਵੀਰੇ ਨਾ, ਬੋਦੀ ਬਾਦੀ ਤੇ ਕੰਨ ਕੁੰਨ ਦੇਖੋ ਮਿੱਤਰੋ।
ਬਹੁਤ ਪਿਓਰ ਬੱਚਾ ਬਾਈ।
ਲੈ ਚੱਲ ਕੋਈ ਗੱਲ ਨਹੀਂ।
ਵੀਰੇ ਕਿਸੇ ਹੋਰ ਕੋਲ ਇਹ ਬੱਚਾ ਹੁੰਦਾ, ਅਗਲੇ ਨੇ ਇਹਨੂੰ 50 0 62 ਜਾਂ 40 1 46 ਦੀ ਕਹਿ ਦੇਣਾ ਸੀ, ਇੰਨੀ ਬੱਚੀ ਪਿਓਰ ਆ।
ਹਾਂ ਵੀ ਫਲਾਣੇ ਸੀਮਨ ਦੀ ਆ ਨਾ ਇਹ, ਪਰ ਆਪਾਂ ਕੁਝ ਨਹੀਂ ਕਹਿ ਕੇ ਦੇਣੀ, ਆਪਾਂ ਸਿੰਪਲ ਬੱਚੀ, ਹਾਂ ਸਿਰਫ ਬੱਚੀ ਕਹਿ ਕੇ ਦੇਣੀ ਆ।
ਹਾਂ, ਫਲਾਣੇ ਸੀਮਨ ਦੀ ਆ। ਨਹੀਂ, ਆਪਾਂ ਕੁਛ ਨਹੀਂ ਬਈ, ਬੱਚੀ ਕੁਆਲਿਟੀ ਚੈੱਕ ਕਰੋ, ਆਪ ਹੀ ਦੱਸਦੀ ਬੱਚੀ ਮੈਂ ਹੈਗੀ ਆ।
ਥੋੜਾ ਜਿਹਾ ਔਲ ਕਰਦੀ ਤੁਰਨੀ ਤਾਂ ਇੱਥੋਂ ਦੇਖ ਲਓ ਵੀ ਚੰਗੀ ਆ। ਬਾਕੀ ਨਸਲ ਇਹਦਾ ਫਿਰ ਆਪਾਂ ਕੀ ਮੁੱਲ ਕਰਨਾ ਹੈ?
ਇਹਦਾ 23,000 ਮਾਨਤਾਨ ਕਰ ਦਾਂਗੇ ਬਈ ਵਿੱਚੋਂ।
23 ਥੋੜਾ ਘੱਟ ਨਾ ਕਰ ਦਈਏ?
ਹਾਂਜੀ। ਮੁੱਲ ਤਾਂ ਖਿੱਚ ਕੇ ਪਾਏ ਜਾਏ, ਬਾਕੀ ਕਰ ਦਾਂਗੇ ਮਾਨਤਾਨ।
ਕਰ ਦੇ ਵਿੱਚ ਹੀ ਕਰਦੇ ਯਾਰ, ਮਾਨ ਤਾਂ ਕਰਨਾ 20 ਦੀ ਕਰ ਦਿੰਦੇ ਆ।
ਕਿੰਨੇ ਦੀ? ਬਸ 20 ਦੀ ਦੇ ਦਾਂਗੇ। ਹਾਂ,
ਚਲ 23 ਮੁੱਲ ਕੀਤਾ ਬਾਈ ਨੇ, ਤਿੰਨ ਛਡਾ ਦੇਣਾ ਉਤਲਾ ਤੇ 20 ਦਾ।
ਥਾਣ ਤੁਹਾਨੂੰ ਬਹੁਤ ਚੰਗੇ ਵੀਰੇ, ਦਿਖਾ ਦੇ।
ਠੀਕ ਹੈ, ਲੈ ਇੱਥੋਂ ਦੇਖੋ ਝੋਲੀ।
ਝੋਲੀ ਬਹੁਤ ਸੋਹਣੀ।
ਝੋਲੀ ਚੰਗੀ ਹੈ ਨਾ। ਠੀਕ ਹੈ, ਤੇ ਬਾਕੀ ਬੰਨ ਕੇ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਥੋੜਾ ਤੁਹਾਨੂੰ ਪਤਾ ਬੱਚਿਆਂ ਨੂੰ ਆਦਤ ਹੁੰਦੀ ਆ ਕੱਟਣ ਦਾ, ਥੋੜਾ ਸੌਖਿਆਂ ਦਿਖਾ ਦਿੰਦੇ ਆ, ਬੱਚਿਆਂ ਨੂੰ ਥੋੜੀ ਆਦਤ ਹੁੰਦੀ ਹੈ।
ਥਾਣ ਦਿਖਾ ਦੇ।
ਲੈ ਇੱਥੋਂ ਦਿਖਾ ਦੇਣਾ ਤੁਹਾਨੂੰ ਮੈਂ।
ਛੱਡ।
ਥਾਂ ਵਧੀਆ ਸੋਹਣੇ ਗੈਪ ਚ ਲੱਗਿਆ, ਝੋਲੀ ਪੂਰੀ ਉੱਠੀ ਹੋਈ ਹੈਗੀ। ਤੇ ਤਕਰੀਬਨ 1.25 ਸਾਲ ਦੇ ਘਰਾਂ 'ਚ ਇਹ ਬੱਚੀ ਹੈਗੀ, 20,000 ਤੁਹਾਨੂੰ ਬੱਚੀ ਮਿਲ ਜੂਗੀ। ਤੇ ਅੱਗੇ ਅੱਗੇ ਆਪਣੇ ਕੋਲ 6 ਨੰਬਰ ਬੱਚਾ ਨਾ ਵੀਰੇ, ਆਹ ਬੱਚਾ ਬੜਾ ਚੰਗਾ ਗਾ।
ਹਾਂਜੀ, ਬਹੁਤ ਚੰਗਾ ਬੱਚਾ ਬਈ।
ਕਿੰਨੇ ਕੁ ਮਹੀਨਿਆਂ ਦਾ?
ਇਹ ਸਾਢੇ ਕੁ ਛੇ, ਛੇ ਸਾਢੇ ਛੇ ਮਹੀਨਾ ਦਾ ਹੋਊਗਾ ਵੀਰੇ।
6 6.5 ਮਹੀਨਿਆਂ ਦਾ ਹੈ।
ਹਾਂਜੀ।
ਲੈ ਮਿੱਤਰੋ 6 ਤੇ 7 ਨੰਬਰ ਲਗਭਗ ਬਰਾਬਰ ਜਿਹੀ ਉਮਰ 'ਚ ਹੈ। ਆਹ ਸੀਗੀ 7 ਨੰਬਰ।
ਦੋਨੇ ਬੱਚੇ ਵੀਰੇ ਪਿਓਰ ਜਰਸੀ ਦੇ ਆ, ਟੌਪ ਕੁਆਲਿਟੀ ਦੇ।
ਠੀਕ ਹੈ, ਇਹ ਕਿੰਨੇ ਚ ਆਪਾਂ ਦੇ ਦਾਂਗੇ ਬੱਚੇ ਦੋਨੇ?
ਉਹਦਾ 16,000 ਮੁੱਲ ਆ ਵੀਰੇ, ਇਹਦਾ 14,000।
6 ਨੰਬਰ ਦਾ ਆਪਣੇ ਕੋਲੇ 16,000 ਹੈ ਤੇ 7 ਨੰਬਰ ਦਾ 14,000 ਹੈ, ਦੋਨੇ 30,000 ਚ ਹੈ।
ਹਾਂਜੀ, ਇਹਦਾ 14,000। ਹਾਂ, ਜੋੜੇ ਦਾ 30,000 ਮੁੱਲ ਹੈ। ਹਾਂਜੀ,
30 ਚੋਂ ਮਾਨਤਾਨ ਵਧੀਆ ਕਰ ਦਾਂਗੇ ਆਪਾਂ।
ਕਰਦਾ ਜੋੜਾ ਲਊਗਾ ਤਾਂ ਵੱਧ ਕਰਦਾ।
ਲੈ ਮਿੱਤਰੋ ਫੇਸ ਕੁਆਲਿਟੀ ਚ ਬੱਚੀਆਂ ਬੜੀਆਂ ਪਿਆਰੀਆਂ, ਪਿਆਰੇ ਬੱਚੇ ਆ ਗਏ। ਠੀਕ ਹੈ ਵੀਰੇ, ਮੋੜ ਲਾ, ਤੁਹਾਨੂੰ ਦਿਖਾ ਦੇਣਾ ਤੋਰ ਕੇ ਬੈਕ ਸਾਈਡ ਤੋਂ। ਰੰਗ ਪ੍ਰਿੰਟ ਤੇ ਚਮਕਦਾ ਸਰੀਰ ਦੀ ਬਣਤਰ ਪਿਓਰ ਜਰਸੀ ਆ ਗਈ ਮਿੱਤਰੋ।
ਥਾਣ ਚਾਰ ਚਾਰ ਹੀ ਹੈ।
ਤੇ ਬਾਕੀ ਥਣਾ ਥੋੜਾ ਇੰਨਾ ਚੰਗੀਆਂ ਨੇ, ਫਿਰ ਤੁਹਾਨੂੰ ਬੰਨ ਕੇ ਝੋਲਾ ਦਿਖਾ ਦੇਣਾ ਮੈਂ। ਥਣ ਬੜੇ ਗੈਪ ਵਿੱਚ ਲੱਗੇ ਹੋਏ ਨੇ ਨਾ। ਤੁਹਾਨੂੰ ਪਹਿਲਾਂ 6 ਨੰਬਰ ਬੱਚੀ ਦੇ ਮੈਂ ਥਣ ਦਿਖਾ ਦੇਣਾਗਾ, ਇਹ ਇੱਥੋਂ ਨਿਗਾਹ ਮਾਰ ਲਿਓ। ਤੇ ਹੁਣ ਤੁਹਾਨੂੰ ਦਿਖਾ ਦੇਣਾ ਆਪਾਂ 7 ਨੰਬਰ ਬੱਚੀ ਦੇ।
ਦੇਖੋ ਜੀ, ਵਧੀਆ ਸੋਹਣੇ ਥਣ ਗੈਲ ਚ ਲੱਗੇ ਲੱਗੇ, ਚੰਗੇ ਰੰਗ ਪ੍ਰਿੰਟ ਨੇ, ਚੰਗੀ ਚਮਕ ਦਮਕ। 30,000 ਤੁਹਾਡਾ ਮਾਨ ਤਾਂ ਸੀ ਦੋਨੇ, ਇੱਕ ਦਾ 16 ਹੈਗਾ ਤੇ ਇੱਕ ਦਾ 14,000 ਹੈਗਾ। ਤੇ ਅੱਗੇ ਆਪਣੇ ਕੋਲੇ 8 ਨੰਬਰ ਬੱਚੇ ਨਾ, ਇਹ ਕਿਆ ਕਿ ਮਹੀਨੇ ਦਾ? 8 ਤੇ 9 ਮਤਲਬ ਬਰਾਬਰ ਜੀ ਹੋਣਗੇ ਨਾ।
ਇਹ ਵੀ ਵੀਰੇ 6 6, ਹਾਂ ਬਰਾਬਰ ਦੀ ਹੈ ਵੀਰੇ।
ਤੇ ਇਹਨਾਂ ਦਾ ਕੀ ਮੁੱਲ ਕਰਨ ਦੋਨਾਂ ਦਾ?
ਇਹਦਾ 13,000 ਆ ਬਈ, ਉਹਦਾ 12,000, 25,000 ਜੋੜੇ ਦਾ।
ਇਹ 25,000 ਚ ਦੇ ਦਾਂਗੇ, ਇਹਦਾ 13।
ਹਾਂ, ਥਣ ਚਾ ਇੱਥੇ ਦਿਖਾ ਦੇ ਖੜੇ ਜਾਂਦੇ ਥਣ।
ਠੀਕ ਹੈ, ਥਾਂ ਦਿਖਾ ਦੇਣਾ ਭਲਾ।
ਚੂੜੀਆਂ ਬਹੁਤ ਸੋਹਣਾ ਆਹ ਬੱਚੀ ਪੂਰੀ ਜਾਨ ਵਾਲੀ ਚਮਕ ਵਾਲੀ, ਬਹੁਤ ਸੋਹਣਾ ਬੱਚਾ।
ਥੱਲਿਓਂ ਬੜੀ ਸਾਫ ਆ ਨਾ, ਜਿਵੇਂ ਨਿੱਘੀ ਆ, ਜਾਨ ਚ ਬੜੀ ਹੈ।
ਜਾਨ ਚ ਬਹੁਤ ਪਲੀ ਵੀ ਬੱਚੀ ਚਮਕ ਚਮਕ ਤੋਰ ਕੇ
ਲੈ ਕਢਾ ਗੇੜਾ ਫਿਰ ਇਹਦਾ ਵੀ, ਕਾਹਨੂੰ ਬੰਨਣੀ ਵਿਚਾਰੀ ਕੱਲੀ ਆਪਾਂ ਇਹ। 12 ਹੈ ਸਾਨੂੰ ਮਿੱਤਰੋ, ਆਹ ਬੱਚਾ ਮਿਲ ਜੂਗਾ।
ਬਹੁਤ ਪਿਆਰਾ ਵਾ।
ਆ ਗਿਆ ਇਹ ਵੀ ਜਰਸੀ ਜੀ, ਦੇਖੋ ਖੜਨੀ ਖੁੜਨੀ ਦੀ ਚਮਕ ਦਮਕ ਬੱਚੀ ਦੀ, ਤੇ ਇੱਥੋਂ ਫੇਸ ਕੁਆਲਿਟੀ ਦੇਖੋ ਬੱਚੀ ਦੀ, ਪੂਰੀ ਐ ਜਿੰਦ ਜਾਨ ਚ ਬੱਚਾ ਗਾ।
ਖੜਨੀ ਫੁੜਨੀ ਬਹੁਤ
ਠੀਕ ਹੈ ਵੀਰੇ, ਲੈ ਚੱਲ।
ਬਹੁਤ
ਥਾਣ ਤੁਹਾਨੂੰ ਦਿਖਾ ਤੇ, ਥਾਣੇ ਬਹੁਤ ਸੋਹਣੇ ਨਿਖੜਵੇਂ ਲੱਗੇ ਵੇ ਹੈਗੇ ਤੇ ਛੋਟੀ ਉਮਰ ਚ ਆ ਗਏ। ਤੇ ਆਹ ਸੀਗਾ 8 ਨੰਬਰ ਬੱਚਾ, ਇਹਦੀ ਤੁਹਾਨੂੰ ਆਪਾਂ ਥਾਣ ਦਿਖਾਉਣ ਦੀ ਕੋਸ਼ਿਸ਼ ਕਰਦੇ ਜੀ। ਥੋੜ੍ਹਾ ਜਿਹਾ ਖੜੂਗੀ, ਇੱਥੋਂ ਦੀਆਂ ਮਾਰੋ। ਥਾਣ ਜੀ ਬਹੁਤ ਚੰਗੇ ਲੱਗੇ ਹੋਏ ਨੇਗੇ। ਇਹ ਵੀ ਕਢਾ ਦੇ ਗੇੜਾ ਮਾੜਾ ਕਢਾਉਣ ਦਾ। ਟੋਟਲ ਬਾਈ ਕੋਲੇ 9 ਨਗ ਨੇਗੇ, ਜਿਨ੍ਹਾਂ ਚੋਂ 5 ਜਰਸੀ ਆ ਤੇ 4 ਤੁਹਾਨੂੰ ਐਚ ਮਿਲਣਗੇ। ਤੇ ਟੋਟਲ 9 ਨਗਾਂ ਚੋਂ, ਠੀਕ ਹੈ, 4 ਛੋਟੇ ਜਰਸੀ ਦੇ ਬੱਚੇ ਹੈਗੇ ਤੇ ਇੱਕ
ਮੱਥਾ ਮੁੱਥਾ ਬਹੁਤ ਡੂੰਘਾ ਵੀਰੇ, ਬੋਦੀ ਵਾਲੀ ਬੱਚੀ ਹੈ।
ਚੰਗੀ ਆ ਗਈ ਨਾ। ਬਾਕੀ ਬਰੀਕ ਹੈ ਬਹੁਤ ਆ ਗਈ।
ਬਰੀਕ ਚਮੜੀ ਦੀ, ਬਰੀਕ ਚਮੜੀ ਦੀ।
ਬਿਲਕੁਲ ਆ ਤੁਹਾਨੂੰ ਪਸਲਾ ਨਜ਼ਰ ਆਉਂਦਾ ਨੇ, ਇਹੀ ਖਾਸੀਅਤ ਹੁੰਦੀ ਹੈ ਮਤਲਬ ਬਰੀਕ ਚਮੜੀ ਦੀ। ਤੇ 4 ਤੁਹਾਨੂੰ ਛੋਟੇ ਬੱਚੇ ਮਿਲਣਗੇ ਲਗਭਗ ਜਿਵੇਂ 6-6 ਮਹੀਨੇ, 7-7 ਮਹੀਨਿਆਂ ਦੇ, ਠੀਕ ਆ। ਤੇ ਇੱਕ ਤੁਹਾਨੂੰ ਜਿਵੇਂ ਸਵਾ ਕੁ ਸਾਲ ਦੀ ਲਗਭਗ 14-15 ਮਹੀਨੇ ਜਰਸੀ ਮਿਲੂਗੀ। ਤੇ ਆਹ ਜਿਹੜੀਆਂ ਬੱਚੀਆਂ ਇਹ ਲਗਭਗ 8-8 10-10 ਮਹੀਨਿਆਂ ਦੀਆਂ ਨੇਗੀਆਂ, ਤੇ ਇੱਕ ਇਹਨਾਂ ਚੋਂ ਹੈਗੀ ਲਗਭਗ 14-15 ਮਹੀਨਿਆਂ ਦੀ, ਠੀਕ ਹੈ। ਤੇ ਟੋਟਲ 9 ਨਗਾ ਬਾਈ ਕੋਲੇ, ਪਿੰਡ ਬਾਈ ਦਾ ਜੈਤੋ ਆ ਗਿਆ ਖਾਸ ਹੀ, ਮੈਂ ਕਿਹਾ ਚਲੋ ਨੇੜੇ ਬਾਜਾਖਾਨਾ। ਤੇ ਜਿਹੜੇ ਭਰਾ ਨੂੰ ਬੱਚੀਆਂ ਪਸੰਦ ਆਉਣੀਆਂ, ਬਾਈ ਨਾਲ ਦਿੱਤੇ ਨੰਬਰ ਸੰਪਰਕ ਕਰ ਲੈਣਗੇ। ਧੰਨਵਾਦ ਜੀ।